ਦੋਸਤੋ, ਇਸ ਸਮੇਂ ਦੁਨੀਆ ਵਿੱਚ ਅਜਿਹੇ ਹਜ਼ਾਰਾਂ ਜੀਵ ਹਨ ਜੋ ਆਕਾਰ ਵਿੱਚ ਮਨੁੱਖ ਤੋਂ ਵੱਡੇ ਹਨ, ਪਰ ਵਰਤਮਾਨ ਵਿੱਚ ਉਹ ਮਨੁੱਖਾਂ ਲਈ ਇੰਨਾ ਵੱਡਾ ਖਤਰਾ ਨਹੀਂ ਹਨ। ਪਰ ਉਦੋਂ ਕੀ ਹੋਵੇਗਾ ਜਦੋਂ ਮਨੁੱਖਾਂ ਵਿੱਚ ਰਹਿਣ ਵਾਲੇ ਜਾਨਵਰ ਮਨੁੱਖਾਂ ਵਾਂਗ ਵੱਡੇ ਹੋ ਜਾਣ? ਆਓ ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, ਅੱਜ ਕੱਲ੍ਹ ਟੈਕਨੋਲੋਜੀ ਇੰਨੀ ਵਿਕਸਿਤ ਹੋ ਗਈ ਹੈ ਕਿ ਜੋ ਤੁਸੀਂ ਕਲਪਨਾ ਕਰਦੇ ਹੋ, ਉਹ ਤੁਹਾਡੇ ਸਾਹਮਣੇ ਤਸਵੀਰ ਬਣ ਜਾਂਦੀ ਹੈ। ਅੱਜ ਅਸੀਂ AI ਨਾਲ ਘਰ ਵਿੱਚ ਪਾਏ ਜਾਣ ਵਾਲੇ ਕੁਝ ਜੀਵਾਂ ਦੀਆਂ ਵੱਡੀਆਂ ਤਸਵੀਰਾਂ ਬਣਾਈਆਂ ਹਨ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਦੋਸਤੋ, ਇਸ ਤਸਵੀਰ ਵਿੱਚ ਤੁਸੀਂ ਇੱਕ ਬਹੁਤ ਵੱਡਾ ਮੱਛਰ ਦੇਖ ਸਕਦੇ ਹੋ, ਜੋ ਮੱਛਰ ਸੁੱਤੇ ਹੋਏ ਵਿਅਕਤੀ ਦਾ ਖੂਨ ਪੀ ਰਿਹਾ ਹੈ। ਕਲਪਨਾ ਕਰੋ ਕਿ ਜੇ ਮੱਛਰ ਅਸਲ ਵਿੱਚ ਇੰਨੇ ਵੱਡੇ ਹੁੰਦੇ ਤਾਂ ਉਹ ਇਨਸਾਨਾਂ ਦਾ ਲਹੂ ਨਾ ਪੀਂਦੇ, ਸਗੋਂ ਉਹਨਾਂ ਨੂੰ ਦੂਰ ਲੈ ਜਾਂਦੇ। ਦੋਸਤੋ, ਇਸ ਤਸਵੀਰ ਵਿੱਚ ਤੁਸੀਂ ਇੱਕ ਬਹੁਤ ਵੱਡੀ ਮੱਕੜੀ ਨੂੰ ਦੇਖ ਸਕਦੇ ਹੋ। ਇਹ ਮੱਕੜੀ ਇੰਨੀ ਵੱਡੀ ਹੈ, ਜੇਕਰ ਇਹ ਤੁਹਾਡੀ ਕੰਧ ਤੇ ਚਿਪਕ ਜਾਵੇ ਤਾਂ ਤੁਸੀਂ ਘਰੋਂ ਭੱਜ ਜਾਓਗੇ। ਹਾਲਾਂਕਿ ਇਹ ਅਸਲੀ ਨਹੀਂ ਹੈ, ਬਲਕਿ AI ਦੁਆਰਾ ਬਣਾਈ ਗਈ ਮੱਕੜੀ ਹੈ। ਦੋਸਤੋ, ਇਸ ਤਸਵੀਰ ਵਿੱਚ ਇੱਕ ਕੀੜੀ ਹੈ, ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਸਧਾਰਨ ਕੀੜੀ ਦੇਖੀ ਹੋਵੇਗੀ, ਪਰ AI ਨੇ ਇੰਨੀ ਵੱਡੀ ਕੀੜੀ ਬਣਾ ਦਿੱਤੀ ਹੈ ਕਿ ਇਹ ਕਿਸੇ ਵੱਡੇ ਜੀਵ ਦਾ ਸ਼ਿਕਾਰ ਕਰ ਸਕਦੀ ਹੈ। ਜੇਕਰ ਤੁਹਾਡੇ ਘਰ ਵਿੱਚ ਇੰਨੀ ਵੱਡੀ ਕੀੜੀ ਆ ਜਾਵੇ ਤਾਂ ਤੁਸੀਂ ਡਰਦੇ ਡਰਦੇ ਘਬਰਾ ਜਾਓਗੇ। ਦੋਸਤੋ, ਇਹ ਤਸਵੀਰ ਵਿੱਚ ਇੱਕ ਕਾਕਰੋਚ ਦਿਖਾਈ ਦਿੰਦਾ ਹੈ। ਜਦੋਂ ਅਸੀਂ AI ਨੂੰ ਇੱਕ ਵੱਡੇ ਆਕਾਰ ਦਾ ਕਾਕਰੋਚ ਬਣਾਉਣ ਲਈ ਕਿਹਾ ਤਾਂ ਇਸ ਨੇ ਅਜਿਹੀ ਤਸਵੀਰ ਬਣਾਈ। ਕਲਪਨਾ ਕਰੋ, ਜੇਕਰ ਤੁਹਾਡੀ ਰਸੋਈ ਵਿੱਚ ਅਜਿਹਾ ਕਾਕਰੋਚ ਘੁੰਮਦਾ ਹੈ ਤਾਂ ਤੁਸੀਂ ਉੱਥੇ ਖੜ੍ਹੇ ਹੋ ਕੇ ਖਾਣਾ ਬਣਾ ਸਕੋਗੇ? ਦੋਸਤੋ, ਇਹ ਇੱਕ ਮੱਖੀ ਹੈ। ਅਸਲ ਵਿੱਚ ਇਸ ਦਾ ਆਕਾਰ ਬਹੁਤ ਛੋਟਾ ਹੈ, ਪਰ AI ਨੇ ਇਹ ਇੰਨੀ ਵੱਡੀ ਮੱਖੀ ਬਣਾਈ ਹੈ, ਜੇਕਰ ਇਹ ਅਸਲ ਵਿੱਚ ਤੁਹਾਡੇ ਆਲੇ ਦੁਆਲੇ ਘੁੰਮਣ ਲੱਗ ਪਵੇ ਤਾਂ ਤੁਹਾਨੂੰ ਉਹ ਇਲਾਕਾ ਛੱਡ ਕੇ ਭੱਜਣਾ ਪਵੇਗਾ।